ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਖਾਸ ਹੈ। ਦੇਖੋ ਜੀ, ਵੀਡੀਓ ਤੁਸੀਂ ਐਂਡ ਤੱਕ, ਅੰਤ ਤੱਕ ਨਹੀਂ ਦੇਖਦੇ ਹੋ, ਜਿਸ ਕਰਕੇ ਤੁਸੀਂ ਗਲਤੀਆਂ ਕਰ ਦਿੰਦੇ ਹੋ ਔਰ ਫਿਰ ਮੈਨੂੰ ਕਹਿੰਦੇ ਹੋ ਕਿ ਸਾਨੂੰ ਸਾਡੀ ਇੱਛਾ ਪੂਰੀ ਨਹੀਂ ਹੋਈ ਹੈ। ਕਿਉਂਕਿ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਤੁਹਾਡੀ ਕੋਈ ਵੀ ਵਿਸ਼, ਕੋਈ ਵੀ ਇੱਛਾ ਸਤਾਰਾਂ ਸੈਕਿੰਡ ਦੇ ਅੰਦਰ ਪੂਰੀ ਹੋ ਸਕਦੀ ਹੈ। ਹਾਂਜੀ, ਇਸ ਦੇ ਵਿੱਚ ਸੌ ਪਰਸੈਂਟ ਸੱਚਾਈ ਹੈ, ਪਰ ਇਸ ਦੇ ਵਾਸਤੇ ਤੁਹਾਨੂੰ ਇੱਕ ਕੰਮ ਕਰਨਾ ਬਹੁਤ ਜ਼ਰੂਰੀ ਹੈ ਔਰ ਉਹ ਕੋਈ ਔਖਾ ਕੰਮ ਨਹੀਂ ਹੈ। ਕੀ ਕੰਮ ਹੈ? ਮੇਰੀ ਵੀਡੀਓ ਅੰਤ ਤੱਕ ਦੇਖਣੀ ਹੈ। ਕਈ ਲੋਕ ਸਮਝਦੇ ਹਨ, ਕਿਉਂਕਿ ਮੈਂ ਸਮਝ ਪਾ ਰਹੀ ਹਾਂ ਕਿ ਕਿੱਥੇ ਗਲਤੀ ਹੋ ਰਹੀ ਹੈ। ਕਈ ਲੋਕ ਕਰਦੇ ਹਨ ਮੇਨ ਮੇਨ ਜਹਾਂ ਕਿ ਮੈਡਮ ਅੱਜ ਕੀ ਦੱਸ ਰਹੀ ਹੈ, ਅੱਜ ਦੀਦੀ ਕਿਹੜਾ ਉਪਾਅ ਦੱਸ ਰਹੀ ਹੈ, ਉਹ ਸੁਣ ਲੈਂਦੇ ਹਨ, ਫਿਰ ਵੀਡੀਓ ਨੂੰ ਅੱਗੇ ਫਾਰਵਰਡ ਕਰ ਲੈਂਦੇ ਹਨ, ਵਿਚਕਾਰ ਵਾਲਾ ਸੁਣ ਲੈਂਦੇ ਹਨ। ਕਹਿਣ ਦਾ ਭਾਵ ਇਹ ਹੈ ਕਿ ਅੱਧੀ ਅਧੂਰੀ ਜਾਣਕਾਰੀ ਬਹੁਤ ਖਤਰਨਾਕ ਹੁੰਦੀ ਹੈ, ਇਸ ਕਰਕੇ ਵੀਡੀਓ ਨੂੰ ਪੂਰਾ ਦੇਖਣਾ ਹੈ ਤੁਸੀਂ। ਅੱਜ ਦੀ ਵਿਸ਼ ਤੁਸੀਂ ਸਤਾਰਾਂ ਸੈਕਿੰਡ ਵਿੱਚ ਕਿਵੇਂ ਪੂਰੀ ਕਰ ਸਕਦੇ ਹੋ, ਇਹ ਦੱਸਣ ਤੋਂ ਪਹਿਲੇ ਜੇਕਰ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਪਹਿਲੇ ਸਭ ਤੋਂ ਪਹਿਲੇ ਵੀਡੀਓ ਨੂੰ ਲਾਈਕ ਕਰ ਦਿਓ ਜੀ। ਤੇ ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਹਨ, ਮੇਰੀ ਆਵਾਜ਼ ਪਹਿਲੀ ਵਾਰ ਸੁਣ ਰਹੇ ਹਨ, ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤੇ ਕਮੈਂਟ ਵਿੱਚ ਆਪਣੀ ਹਾਜ਼ਰੀ ਦੇ ਕੇ ਪਰਮਾਤਮਾ ਦਾ ਆਸ਼ੀਰਵਾਦ ਜ਼ਰੂਰ ਪ੍ਰਾਪਤ ਕਰੋ ਜੀ। ਹੁਣ ਸਭ ਤੋਂ ਪਹਿਲੇ ਤਾਂ ਤੁਹਾਨੂੰ ਇੱਥੇ ਇਹ ਸਮਝਣ ਦੀ ਜ਼ਰੂਰਤ ਹੈ ਕਿ ਜਿਸ ਵੇਲੇ ਦੇਖੋ ਤੁਸੀਂ ਮੇਰੀ ਵੀਡੀਓ ਸੁਣ ਰਹੇ ਹੋ, ਤੁਹਾਡੀ ਡੋਰ ਬੈਲ ਵੱਜੀ ਤਾਂ ਤੁਹਾਡਾ ਧਿਆਨ ਭਟਕ ਜਾਂਦਾ ਹੈ। ਇਸ ਕਰਕੇ ਜਦੋਂ ਆਪਾਂ ਕੋਈ ਉਪਾਅ ਕਰ ਰਹੇ ਹਾਂ, ਖਾਸ ਕਰਕੇ ਇਹ ਵਾਲਾ ਜਦੋਂ ਤੁਸੀਂ ਉਪਾਅ ਕਰਨਾ ਹੈ, ਕੋਈ ਵੀ ਤੁਹਾਨੂੰ ਡਿਸਟਰਬ ਨਾ ਕਰੇ, ਠੀਕ ਹੈ ਜੀ। ਆਪਣੇ ਮੋਬਾਈਲ ਸਭ ਤੁਸੀਂ ਅਲੱਗ ਰੱਖ ਦੇਣੇ ਹਨ, ਦਰਵਾਜ਼ਾ ਬੰਦ ਕਰਕੇ ਇਹ ਉਪਾਅ ਕਰਨਾ ਹੈ। ਸਭ ਤੋਂ ਪਹਿਲੇ ਕੀ ਕਰਨਾ ਹੈ ਤੁਹਾਨੂੰ ਮੈਂ ਦੱਸ ਦੇਵਾਂ। ਹਰ ਇੱਕ ਚੀਜ਼ ਦੀ ਆਪਣੀ ਆਪਣੀ ਐਨਰਜੀ ਹੁੰਦੀ ਹੈ, ਸਾਡੇ ਸਰੀਰ ਦੀ ਐਨਰਜੀ ਹੈ, ਹਰ ਇੱਕ ਨੰਬਰ ਦੀ ਐਨਰਜੀ ਹੈ। ਕਿਉਂਕਿ ਨੰਬਰ ਦੀ ਐਨਰਜੀ ਮੈਂ ਇਸ ਕਰਕੇ ਕਹਿ ਰਹੀ ਹਾਂ ਕਿਉਂਕਿ ਮੈਂ ਜਿਹੜਾ ਤੁਹਾਨੂੰ ਨੰਬਰ ਦੱਸਣ ਵਾਲੀ ਹਾਂ ਉਸ ਦਾ ਨਿਊਮਰੋਲੋਜੀ ਵਿੱਚ ਸਭ ਤੋਂ ਪਾਵਰਫੁਲ ਨੰਬਰ ਹੈ, ਇਸ ਦੀ ਬਹੁਤ ਹੀ ਪਾਵਰਫੁਲ ਐਨਰਜੀ ਹੈ। ਇਹ ਨੰਬਰ ਹੈ ਇੱਕ ਇੱਕ ਸੱਤ ਅੱਠ। ਇਹ ਇੱਕ ਇੱਕ ਸੱਤ ਅੱਠ ਦੇ ਨਾਲ ਮੈਂ ਤੁਹਾਨੂੰ ਇੱਕ ਹੋਰ ਵੀਡੀਓ ਵੀ ਪਹਿਲੇ ਬਣਾ ਕੇ ਦੇ ਚੁੱਕੀ ਹਾਂ, ਪਰ ਇਹ ਜਿਹੜੀ ਵੀਡੀਓ ਹੈ ਇਸ ਨੰਬਰ ਨੂੰ ਤੁਸੀਂ ਇੱਕ ਕਾਗਜ਼ ਤੇ ਲਿਖ ਲੈਣਾ ਹੈ। ਕਾਲੇ ਕਾਗਜ਼ ਦੇ ਉੱਤੇ ਇਸ ਨੂੰ ਲਾਲ ਪੈਨ ਦੇ ਨਾਲ ਇਹ ਨੰਬਰ ਲਿਖਣਾ ਹੈ ਇੱਕ ਇੱਕ ਸੱਤ ਅੱਠ, ਇੱਕ ਇੱਕ ਸੱਤ ਅੱਠ। ਇਹ ਨੰਬਰ ਲਿਖ ਕੇ ਤੁਸੀਂ ਆਪਣੀ ਅੱਖਾਂ ਦੇ ਅੱਗੇ ਇਹ ਨੰਬਰ ਰੱਖਣਾ ਹੈ ਕੁਝ ਸੈਕਿੰਡ ਵਾਸਤੇ, ਸਮਝ ਲਓ ਪੰਜ ਤੋਂ ਦਸ ਸੈਕਿੰਡ, ਮਤਲਬ ਪਲਕ ਨੂੰ ਝਪਕਾਉਣ ਤੋਂ ਬਿਨਾਂ ਇਸ ਨੰਬਰ ਨੂੰ ਤੁਸੀਂ ਦੇਖਣਾ ਹੈ। ਉਸ ਤੋਂ ਬਾਅਦ ਤੁਸੀਂ ਅੱਖਾਂ ਨੂੰ ਆਪਣੀ ਬੰਦ ਕਰ ਲੈਣਾ।
ਤੁਸੀਂ ਦੇਖੋਗੇ ਉਹ ਨੰਬਰ ਅੱਖਾਂ ਬੰਦ ਕਰਨ ਦੇ ਬਾਵਜੂਦ ਵੀ ਤੁਹਾਨੂੰ ਉਹ ਨੰਬਰ ਦਿਖਾਈ ਦੇਗਾ। ਉਹ ਨੰਬਰ ਤੁਹਾਨੂੰ ਦਿਖਾਈ ਦੇਗਾ ਤੇ ਦਸ ਮਿੰਟ ਤੁਸੀਂ ਆਪਣੀਆਂ ਅੱਖਾਂ ਬੰਦ ਰੱਖਣੀਆਂ ਹੈ ਤੇ ਦਸ ਮਿੰਟ ਇਸ ਨੰਬਰ ਨੂੰ ਚੈਂਟ ਕਰਨਾ ਹੈ। ਇੱਕ ਇੱਕ ਸੱਤ ਅੱਠ, ਇੱਕ ਇੱਕ ਸੱਤ ਅੱਠ ਬੋਲਦੇ ਜਾਣਾ ਹੈ ਔਰ ਅੱਖਾਂ ਬੰਦ ਹੀ ਰੱਖਣੀਆਂ ਹੈ। ਕੋਈ ਤੁਹਾਨੂੰ ਇਸ ਦੇ ਵਿੱਚ ਡਿਸਟਰਬ ਨਹੀਂ ਕਰਨਾ ਚਾਹੀਦਾ, ਕੋਈ ਬਾਹਰ ਦੇ ਬੰਦਾ ਵੀ ਨਹੀਂ ਆਉਣਾ ਚਾਹੀਦਾ। ਜੇਕਰ ਕਿਸੇ ਨੇ ਤੁਹਾਨੂੰ ਬੁਲਾ ਲਿਆ ਤਾਂ ਦੇਖੋ ਉੱਥੇ ਹੀ ਐਨਰਜੀ ਖਤਮ ਹੋ ਜਾਏਗੀ। ਔਰ ਆਪਣੀ ਇਹ ਕਰਨ ਤੋਂ ਪਹਿਲੇ ਵਿਸ਼ ਸੋਚ ਕੇ ਬੈਠਣਾ ਹੈ ਕਿ ਇਹ ਮੇਰੀ ਵਿਸ਼ ਪੂਰੀ ਹੋਵੇ। ਤੁਸੀਂ ਬਿਲੀਵ ਨਹੀਂ ਕਰੋਗੇ, ਟਰਸਟ ਨਹੀਂ ਕਰੋਗੇ, ਮੈਂ ਤੁਹਾਨੂੰ ਦੱਸ ਰਹੀ ਹਾਂ, ਇੱਕ ਵਾਰੀ ਇਹ ਕਰਕੇ ਦੇਖੋ। ਜਦੋਂ ਤੁਸੀਂ ਹਟਾਓਗੇ, ਆਪਣੀਆਂ ਅੱਖਾਂ ਖੋਲੋਗੇ ਤਾਂ ਤੁਹਾਡੀ ਜੋ ਤੁਸੀਂ ਇੱਛਾ ਸੋਚੀ ਹੈ, ਜੋ ਤੁਸੀਂ ਵਿਸ਼ ਸੋਚਿਆ ਹੈ ਕਿ ਮੇਰੀ ਪੂਰੀ ਹੋ ਜਾਏ, ਅੱਜ ਰਾਤ ਦੇ ਰਾਤ ਹੀ, ਨਹੀਂ ਤਾਂ ਤੁਹਾਨੂੰ ਮੈਂ ਸਤਾਰਾਂ ਸੈਕਿੰਡ ਦਿੱਤੇ ਹੈ ਇਹ ਉਪਾਅ ਕਰਨ ਵਿੱਚ। ਤੁਸੀਂ ਦੇਖੋਗੇ ਕਿ ਤੁਹਾਡੀ ਵਿਸ਼ ਇੱਕਦਮ ਅਚਾਨਕ ਰਾਤ ਦੇ ਰਾਤ ਪੂਰੀ ਹੋਏਗੀ ਹੋਏਗੀ। ਟਰਸਟ ਕਰੋ, ਵਿਸ਼ਵਾਸ ਕਰੋ, ਕਿਉਂਕਿ ਫੇਥ ਬਹੁਤ ਜ਼ਿਆਦਾ ਜ਼ਰੂਰੀ ਹੈ ਇਸ ਉਪਾਅ ਦੇ ਵਿੱਚ ਔਰ ਜ਼ਰੂਰ ਬ ਜ਼ਰੂਰ ਤੁਹਾਡੀ ਇੱਛਾ ਪੂਰੀ ਹੋਏਗੀ। ਹੁਣ ਮੈਂ ਬਾਰ-ਬਾਰ ਨਹੀਂ ਬੋਲਣਾ, ਕਿਉਂਕਿ ਮੈਂ ਬਾਰ-ਬਾਰ ਬੋਲਦੀ ਹਾਂ ਨਾ ਇੱਛਾ ਪੂਰੀ ਹੋਏਗੀ, ਮੈਨੂੰ ਲੱਗਦਾ ਹੈ ਕਿ ਤੁਹਾਨੂੰ ਮੈਂ ਕਿਉਂ ਇੰਨਾ ਵਿਸ਼ਵਾਸ ਦਿਲਾਉਣ ਦੀ ਕੋਸ਼ਿਸ਼ ਕਰ ਰਹੀ ਹਾਂ, ਕਿਉਂਕਿ ਇਹ ਸਭ ਤੁਹਾਡੇ ਉੱਪਰ ਹੈ, ਵਿਸ਼ਵਾਸ ਦੇ ਉੱਪਰ, ਸਾਰੀ ਕਹਾਣੀ ਵਿਸ਼ਵਾਸ ਦੇ ਉੱਪਰ ਹੈ ਜੀ। ਤੇ ਚਲੋ ਜੀ, ਜ਼ਰੂਰ ਕਰਕੇ ਦੇਖੋ ਔਰ ਅੱਜ ਦੇ ਅੱਜ ਹੀ ਮੈਨੂੰ ਜਦੋਂ ਹੀ ਤੁਹਾਨੂੰ ਵੀਡੀਓ ਮਿਲੇ, ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਣਾ ਕਿ ਤੁਹਾਡੀ ਇੱਛਾ ਪੂਰੀ ਹੋਈ ਜਾਂ ਨਹੀਂ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।